ਮਾਤਾ ਠੀਕ ਹੋ?
ਹਾਂ, ਠੀਕ ਹੈ ਪੁੱਤ।
ਮਾਤਾ, ਤੁਹਾਨੂੰ ਕਿਵੇਂ ਲੱਗਦਾ ਸੁਭਾਅ ਦਾ? ਮੈਨੂੰ ਤਾਂ ਰੁੱਖਾ ਹੀ ਬਹੁਤ ਲੱਗਦਾ ਉਹਦਾ ਸੁਭਾਅ, ਝਾਕਣੀ ਝਾਕਣੀ 'ਚ ਬਹੁਤ ਫਰਕ ਲੱਗਦਾ।
ਹਾਂ ਪੁੱਤ, ਹੈ ਤਾਂ ਰੁੱਖੀ ਹੋਈ। ਦੇਖ ਨੀਗਾ ਵੀ ਦੇਖ ਕਿਵੇਂ ਕੌੜ ਕੌੜ ਝਾਕਦੇ, ਮੇਰੇ ਕਹਿੰਦਾ ਬਾਹਲੀ ਕੌੜ ਝਾਕਦੀ ਹੈ।
ਹਾਂ, ਹੋਰ ਮੈਨੂੰ ਤਾਂ ਆਪ ਐਂ ਲੱਗਦਾ ਜਿਵੇਂ ਮੈਂ ਕਦੋਂ ਘਰੇ ਆ ਜਾਂਦਾ, ਬਸ ਐਂ ਝਾਕੀ ਜਾਊਗੀ ਵੀ ਜਿਵੇਂ ਖਾ ਜੂ।
ਹੁਣ ਕੀ ਇਲਾਜ ਬਣੇ ਪੁੱਤ? ਹੁਣ ਤਾਂ ਹੀ ਨਿਭਾਉਣਾ ਪਊ, ਐਂ ਟਾਈਮ ਪਾਸ ਕਰਨਾ ਪਊ।
ਮੈਂ ਤਾਂ ਫਸ ਗਿਆ ਮੈਂ ਤਾਂ ਯਾਰ।
ਹੋਰ ਬਹੁਤ ਔਖਾ ਹੋ ਜਾਂਦਾ।
ਚਲੋ ਦੇਖਦੇ ਹਾਂ ਮਾਤਾ ਕੀ ਬਣਦਾ ਫਿਰ। ਕੱਢਣੀ ਤਾਂ ਪਊਗੀ ਜ਼ਿੰਦਗੀ ਹੁਣ ਜਦੋਂ ਲਾਇਆ ਕੰਮ ਸਿਰੇ।
ਹਾਂ, ਚੱਲ ਕੋਈ ਨਾ ਪੁੱਤ, ਬੜਿਆ ਬੜੂ ਕੇ ਉਹ ਕਰ ਲਾ, ਹੋਰ ਕੀ, ਆਪੇ ਸੁਧਰ ਜੂਗੀ।
ਚਲੋ ਦੇਖਦੇ ਹਾਂ ਫਿਰ ਮਾਤਾ ਕੀ ਆ।
ਹਾਂ,
ਬੇਬੇ, ਕੀ ਗੱਲਾਂ ਕਰੀ ਜਾਂਦੇ ਹੋ?
ਕੀ ਗੱਲਾਂ ਕਰ ਰਹੇ ਸੀ ਪੁੱਤ? ਬਸ
ਨਾਲੇ ਛੋਟੀ ਛੋਟੀ ਲੱਗ ਰਹੀ ਸੀ ਕਰਨ।
ਨਾ ਹੀ ਬਸ ਦੀ ਕਮੇ ਰਹਿੰਦੀ ਹੈ ਛੋਟੀ।
ਛੋਟੀ ਬੇਬੇ ਹੁਣ ਜਿਵੇਂ ਤੁਹਾਡੇ ਨਾਲ ਰਹਿੰਦੀ ਆ, ਉਵੇਂ ਮੇਰੇ ਨਾਲ ਰਹਿੰਦੀ ਆ। ਮੈਨੂੰ ਤਾਂ ਆਪ ਬਾਹਲਾ ਡਰ ਲੱਗਦਾ। ਆਪਾਂ ਤਾਂ ਕਦੇ ਲੜ ਕੇ ਵੀ ਨਹੀਂ ਦੇਖਿਆ।
ਹੋਰ ਹੁਣ ਕੀ ਕਰਾਂਗੇ ਆਪਾਂ ਤਾਂ ਡਰ ਡਰ ਕੇ ਹੀ ਰਹਿ ਜਾਂਗੇ।
ਫਿਰ ਬੇਬੇ ਹੁਣ ਕੀ ਬਣਨਾ ਚਾਹੀਦਾ? ਆਪਾਂ ਅੱਜ ਤੱਕ ਦੇਖ ਲੈ ਕਿੰਨੇ ਸਾਲ ਹੋ ਗਏ ਮੈਨੂੰ ਆਏ ਨੂੰ, ਕਦੇ ਮੈਂ ਤੁਹਾਡੇ ਅੱਗੇ ਉੱਚੀ ਨਹੀਂ ਬੋਲੀ, ਕਦੇ ਆਪਾਂ ਲੜੇ ਭਿੜੇ ਨਹੀਂ।
ਹਾਂ, ਆਪਾਂ ਤਾਂ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ।
ਮੈਨੂੰ ਤਾਂ ਐਂ ਡਰ ਹੈ ਕਿ ਤੂੰ ਨਾ ਖੇਡਣੇ ਜੇ ਖੰਡਿਆ ਦੇ, ਕਿਤੇ ਅੱਡ ਕਰਕੇ ਬਿਠਾ ਦੇ ਸਾਰਿਆਂ ਨੂੰ। ਹਜੇ ਤਾਂ ਆਪਣੀ ਛੋਟੀ ਦਾ ਵੀ ਵਿਆਹ ਕਰਨ ਵਾਲਾ ਪਿਆ।
ਚਲੋ ਦੇਖੀ ਜਾਊ। ਹੋਰ
ਬੇਬੇ ਹੁਣ ਦੋ ਭਰਾ ਤਾਂ ਰਲ ਕੇ ਕਰ ਦੇਣਗੇ, ਹੁਣ ਕੱਲੇ ਕੱਲੇ ਨੂੰ ਤਾਂ ਤੁਹਾਨੂੰ ਪਤਾ ਔਖਾ।
ਰੀਤ,
ਔਖਾ ਪੁੱਤ।
ਹਾਂਜੀ।
ਇੱਥੇ ਬੈਠੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਬੇਬੇ ਉਹਨਾਂ ਨਾਲ ਗੱਲਾਂ ਹੀ ਕਰਦੀ ਸੀ। ਆਜੋ ਤੁਸੀਂ ਵੀ ਸੁਣ ਲਓ।
ਅੱਛਾ, ਤੇ ਮੈਂ ਉਹ ਰੋਟੀ ਪੈਕ ਕਰ ਦਿੰਦਾ, ਮੈਂ ਦੁਕਾਨ ਤੇ ਜਾਣਾ ਸੀ, ਲੇਟ ਹੋਈ ਜਾਂਦਾ, ਪਹਿਲੇ ਟਾਈਮ ਲੱਗ ਗਿਆ।
ਕੋਈ ਨਾ ਕਰ ਦਿੰਦੀ ਹਾਂ, ਕੋਈ ਨਾ ਕਰ ਦਿੰਦੀ ਹਾਂ। ਫਿਰ ਬੇਬੇ ਹੁਣ ਕੀ ਕਰੀਏ?
ਹੁਣ ਕੋਈ ਹੱਲ ਕਰਨਾ ਹੀ ਪਊ। ਸੰਸਥਾ ਨਾ ਕਰਿਆ ਕਰ, ਤੂੰ ਬੜਾ ਸੰਸਥਾ ਕਰਦੀ ਹੈ।
ਬੇਬੇ ਦੇਖਦੀ ਪਤਾ ਕਿਵੇਂ ਆ, ਅੱਡਿਆਂ ਨੇ ਕਦੇ ਅੱਖਾਂ ਨੇ।
ਕੋਈ ਨੀ ਸੁਭਾਈ ਨਹੀਂ।
ਚੱਲ ਚੁੱਪ ਕਰੋ ਬੇਬੇ, ਉਹ ਆਉਂਦੀ ਐਵੇਂ ਲੜਾਈ ਪਊਗੀ, ਚੁੱਪ ਕਰੋ।
ਚੁੱਪ ਕਰੋ।
ਨਾ ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਇਹ ਤਾਂ ਕੋਈ ਗੱਲ ਨਹੀਂ ਕਰੀ ਪੁੱਤ, ਤੂੰ ਘਰ ਦੀਆਂ ਗੱਲਾਂ ਕਰਦੇ ਆ।
ਬੇਬੇ, ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਠੀਕ ਹੈ ਨਾ? ਤੇ ਨਾਲੇ ਮੇਰੀ ਗੱਲ ਸੁਣੋ ਦੀਦੀ, ਤੇ ਘਰ ਦਾ ਕੰਮ ਕਾਰ ਵੀ ਕਰ ਲਿਆ ਕਰੋ, ਇੱਥੇ ਬੈਠ ਕੇ ਗੱਲਾਂ ਆਏ ਨਹੀਂ ਸਰਨਾ ਹੈਗਾ ਤੁਹਾਡਾ।
ਕੰਮ ਕਰਦੀ ਆਈ ਸੀ ਵੀਰਪਾਲ, ਮੈਂ ਕੱਪੜੇ ਧੋਣ ਲੱਗ ਰਹੀ ਸੀ। ਮਾਂ ਲੈ ਚੱਲ ਬੇਬੇ ਨੂੰ ਪੁੱਛਾਂ ਵੀ ਰੋਟੀ ਪਾਣੀ ਖਾ ਲਿਆ ਕਿ ਨਾ।
ਬੇਬੇ ਤਾਂ ਖਾ ਲੈਣਗੇ ਰੋਟੀ ਪਾਣੀ, ਮਾੜਾ ਮੋਟਾ ਦੇਖ ਵੀ ਲਿਆ ਕਰੋ ਵੀ ਕੰਮ ਕਰਨ ਵਾਲਾ ਪਿਆ ਗਾ, ਕੱਪੜੇ ਧੋਣ ਵਾਲੇ ਪਏ ਹੈਗੇ, ਉਹ ਕੌਣ ਧੋਊਗਾ ਹੁਣ?
ਧੋਣੀ।
ਨਾਲੇ ਇੱਕ ਗੱਲ ਹੋਰ, ਮੇਰੀ ਗੱਲ ਸੁਣੋ, ਠੀਕ ਆ? ਜਿਹੜਾ ਰਸੋਈ ਦਾ ਖਰਚਾ ਹੈਗਾ ਸਾਰਾ, ਉਹ ਅੱਧੋ ਅੱਧ ਕਰਨਾ ਪਊਗਾ ਆਪਾਂ ਨੂੰ। ਉਹਦੇ ਵਿੱਚ ਨਾਲੇ ਤਾਂ ਵੀਰ ਜੀ ਦੀ ਤਨਖਾਹ ਦੇ ਵਿੱਚੋਂ ਤੁਸੀਂ ਅੱਧਾ ਖਰਚਾ ਕਰਿਆ ਕਰੋ, ਅੱਧਾ ਮੈਂ ਇਹਨਾਂ ਦੀ ਤਨਖਾਹ ਚੋਂ ਕਰਿਆ ਕਰੂੰਗੀ, ਠੀਕ ਆ? ਇੱਕ ਗੱਲ ਹੋਰ, ਜਿਹੜਾ ਨਾ ਆਪਣਾ ਲਾਇਆ ਹੋਇਆ ਗਾ ਦੁਕਾਨ ਦੇ ਉੱਤੇ ਮੁੰਡਾ ਰੱਖਿਆ ਹੋਇਆ 8000 ਤੇ, ਠੀਕ ਆ, ਉਹਨੂੰ ਹਟਾਓ, ਉਹਦੀ ਥਾਂ ਤੇ ਤੁਸੀਂ ਜਾਇਆ ਕਰੋ ਕੰਮ ਕਰਨ।
ਲੈ ਵੀਰਪਾਲ, ਉਹਦੀ ਥਾਂ ਤੇ ਮੈਂ ਜਾਇਆ ਕਰੂੰ, ਫਿਰ ਘਰ ਦੇ ਕੰਮ ਕੌਣ ਸਾਂਭੂ?
ਮੈਂ ਦੇਖੂੰਗੀ ਨਾ ਸਾਰਾ ਕੁਝ, ਮੈਂ ਬੈਠੀ ਹੈਗੀ ਇਸ ਘਰ 'ਚ।
ਮੈਂ ਆਪੇ ਸਾਰਾ ਕੁਝ ਕਰਿਆ ਕਰੂੰਗੀ, ਠੀਕ ਆ? ਤੁਸੀਂ ਤਿਆਰ ਹੋ ਕੇ ਜਿਹੜਾ ਤੁਹਾਡਾ ਕੰਮ ਕਰਨਾ ਵਾ ਕਰਕੇ ਤੇ ਵੀਰ ਜੀ ਨਾਲ ਦੁਕਾਨ ਤੇ ਜਾਇਆ ਕਰੋ ਰੋਟੀ ਤਿਆਰ ਕਰਕੇ।
ਚੱਲ ਬੇਬੇ, ਆਪਾਂ ਨੂੰ ਤਾਂ ਫਾਇਦਾ ਹੀ ਆ, ਆ ਤਾਂ ਜੰਮੀ ਵਧੀਆ ਹੈ। ਮੈਂ ਇਹਨਾਂ ਨਾਲ ਦੁਕਾਨ ਤੇ ਜਾਇਆ ਕਰੂੰਗੀ, ਨਾਲੇ ਹੁਣ ਤੈਨੂੰ ਆਪਾਂ 8000 ਰੁਪਏ ਦਿੰਦੇ ਆ। ਭਲਾ 8000 ਕਾਹਦਾ ਬਣਦਾ ਹੈ?
ਹਾਂ
8000 ਚੋਂ ਹੀ ਆਪਾਂ ਨਾਲੇ ਤਾਂ 2 ਕਿਲੋ ਦੁੱਧ ਵੱਧ ਲਾ ਲਾਂਗੇ, ਨਾਲੇ ਫਲ ਫਰੂਟ ਨਿਆਣੇ ਰੱਜ ਕੇ ਖਾਇਆ ਕਰਨਗੇ, ਪੂਰਾ ਜਾਨ ਆ ਜੂਗੀ।
ਹਾਂ, ਵਧੀਆ ਵਧੀਆ।
ਮੇਰੀ ਗੱਲ ਸੁਣੋ, ਉਹ 8000 ਨਾ ਏਦਾਂ ਨਹੀਂ ਖਰਚ ਕਰਨਾ ਹੈ, ਉਹ ਸਾਰਾ 8000 ਮੈਨੂੰ ਫੜਾਉਣਾ ਤੁਸੀਂ।
ਕਿਉਂ ਵੀਰਪਾਲ, ਤੈਨੂੰ ਕਿਉਂ?
ਮੈਂ ਖਰਚੇ ਕਰੂੰਗੀ ਨਾ ਘਰ ਦੇ। ਫਾਲਤੂ ਦੀਆਂ ਚੀਜ਼ਾਂ ਨਹੀਂ ਨਾ ਕਰਦੇ, ਕਦੇ ਆਹ ਲਿਆਂਦਾ, ਫਲ ਫਰੂਟ ਲਿਆਂਦਾ, ਆਹ ਖਵਾਤਾ, ਇਹ ਫਾਲਤੂ ਦੀਆਂ ਚੀਜ਼ਾਂ ਬੰਦ ਕਰੋ, ਠੀਕ ਆ?
ਮੈਂ ਇਹਨਾਂ ਨਾਲ ਦੁਕਾਨ ਤੇ ਤਾਂ ਚੱਲ ਜਾਇਆ ਕਰੂੰ, ਪਰ ਆਪਣੀ ਪ੍ਰੀਤ ਦਾ ਤਾਂ ਜਮੀ ਔਖਾ ਹੋ ਜਾਊਗਾ। ਨਾ ਤਾਂ ਉਹਨੇ ਟਾਈਮ ਨਾਲ ਸਕੂਲ ਜਾਇਆ ਕਰਨਾ, ਉੱਤੋਂ ਇੰਨੀ ਆਲਸੀ, ਨਾ ਉਹਨੇ ਟਾਈਮ ਨਾਲ ਟਿਊਸ਼ਨ ਜਾਇਆ ਕਰਨਾ।
ਕਿਹੜਾ ਟਿਊਸ਼ਨ ਆ? ਟਿਊਸ਼ਨ ਉਹਨੂੰ ਮੈਂ ਪੜ੍ਹਾਇਆ ਕਰੂੰਗੀ, ਟਿਊਸ਼ਨ ਭੇਜਣ ਦੀ ਕੀ ਲੋੜ ਹੈਗੀ?
ਲੈ ਬੇਬੇ, ਆਪਣੀ ਛੋਟੀ ਤਾਂ ਕਿੰਨੀ ਕਰਮ ਵਾਲੀ ਆ।
ਚੱਲ ਆਪਾਂ ਤਾਂ ਫ੍ਰੀ ਹੋ ਗਏ ਪੁੱਤ।
ਹੋਰ ਆਪਾਂ ਨੂੰ ਉਹਦੀ ਫੀਸ ਵੀ ਨਹੀਂ ਦੇਣੀ ਪੈਣੀ ਹੁਣ।
ਹਾਂ
ਹੁਣ ਉਹ ਵੀ ਚੱਲ ਹੋਰ ਕੰਮ ਆ ਜਾਇਆ ਕਰੂਗੀ।
ਉਹ ਹੈਲੋ, ਜਿਹੜੀ ਉਹ ਫੀਸ ਹੈ ਨਾ, ਉਹ ਮੈਨੂੰ ਫੜਾਇਆ ਕਰਨੀ ਆ ਤੁਸੀਂ।
ਹਾਂ,
ਵੀਰਪਾਲ, ਉਹ ਤਾਂ ਆਪਣੇ ਘਰ ਦੀ ਕੁੜੀ ਆ, ਉਹਦੀ ਫੀਸ ਤੈਨੂੰ ਕਿਉਂ?
ਫੇਰ ਕੀ ਹੋ ਗਿਆ? ਤੁਸੀਂ ਸਾਰੇ ਜਦੋਂ ਖਰਚੇ ਮੈਂ ਕਰੂੰਗੀ ਸਾਰੇ ਤੇਰੇ ਜਾਣ ਤੋਂ ਬਾਅਦ, ਜਦੋਂ ਘਰ ਮੈਂ ਸੰਭਾਲੂੰਗੀ ਤਾਂ ਫੀਸ ਵੀ ਮੈਨੂੰ ਫੜਾਉਣੀ ਹੈ ਨਾ ਤੁਸੀਂ। ਬਾਹਲੀਆਂ ਟੈਨਸ਼ਨਾਂ ਨਾ ਲਓ, ਨਾਲੇ ਬਾਹਲੀਆਂ ਗੱਲਾਂ ਨਾ ਮਾਰੋ ਤੇ ਆਪੋ ਆਪਣਾ ਕੰਮ ਕਰਨ ਲੱਗੋ।
ਚੱਲ ਮਾਤਾ, ਫਿਰ ਮੈਂ ਵੀ ਦੇਖਦਾ ਕੋਈ ਕੰਮ ਕਾਰ, ਜਾਨਾ ਮੈਂ ਵੀ ਆਪਦੇ ਕੰਮ ਤੇ ਦੁਬਾਰੇ।
ਹੋਰ ਹਾਂ ਪੁੱਤ, ਦੇਖ ਲੈ ਫਿਰ, ਹੁਣ ਤਾਂ ਮੈਂ ਇਕੱਲੀ ਰਹੀ, ਮੇਰੀ ਸੰਗੀ ਨੂੰ ਪਿਆ ਕਰੂ ਇਹ ਤਾਂ।
ਕੋਈ ਨਾ ਮਾਤਾ, ਤੂੰ ਟੈਨਸ਼ਨ ਨਾ ਲੈ, ਤੂੰ ਚੁੱਪ ਕਰਕੇ ਕੱਟ ਲਈ ਟਾਈਮ, ਹੋਰ ਕੀ ਹੈ ਫਿਰ।
ਵੀ ਪੁੱਤ, ਮੈਂ ਚੁੱਪ ਹੀ ਕਰੀ ਹੁੰਦੀ ਆ, ਤਾਂ ਬਾਹਲੀ ਤੇਜ਼ ਆ।
ਚੱਲ ਫਿਰ ਮਾਤਾ, ਮੈਂ ਦੇਖਦਾ ਕਰਕੇ ਫੋਨ ਤੇ, ਫਿਰ ਮੈਂ ਸਵੇਰੇ ਜਾਊਂਗਾ ਕੰਮ ਤੇ ਆਪਦੇ ਤੇ ਪੁੱਛਦਾ ਵੀ ਚਾਲੂ ਹੋ ਗਿਆ ਕਿ ਨਾ ਕੰਮ।
ਠੀਕ ਆ, ਪ੍ਰਮਾਤਮਾ ਕੰਮ ਦੇ ਵਧੀਆ।
ਹੋਰ ਚੱਲ ਮਾਤਾ, ਤੂੰ ਟੈਨਸ਼ਨ ਨਾ ਲਈ ਫਿਰ, ਰੱਖੀ ਆਪਦਾ ਧਿਆਨ।
ਠੀਕ ਆ, ਠੀਕ ਆ, ਠੀਕ ਆ ਪੁੱਤ।
ਲੈ, ਹਜੇ ਕੱਪੜੇ ਧੋਈ ਜਾਂਦੇ ਦੀਦੀ, ਹਜੇ ਕੱਪੜੇ ਧੋਈ ਜਾਂਦੇ ਹੋਗੇ?
ਵੀਰਪਾਲ, ਤੋਂ ਹੀ ਤਾਂ ਜਾਨੀ ਆ ਹੁਣ ਮੈਂ ਕਿਹੜਾ।
ਕਿੰਨਾ ਟਾਈਮ ਹੋ ਗਿਆ ਦੁਕਾਨ ਤੇ, ਕਿਹੜੇ ਵੇਲੇ ਜਾਓਗੇ ਤੁਸੀਂ?
ਬਸ ਜਾਨੀ ਆ ਹੁਣ, ਦੋ ਤਿੰਨ ਗੇੜੇ ਵੀ ਦਵਾਉਣੇ ਜ਼ਰੂਰੀ ਆ, ਤੈਨੂੰ ਪਤਾ ਤਾਂ ਹੈਗਾ।
ਦੋ ਤਿੰਨ ਗੇੜੇ? ਆਹ ਦੇਖੀ ਕਿੰਨੀ ਕਿੰਨੀ ਸਰਫ ਪਾ ਰੱਖੀ ਆ, ਐਂ ਤਾਂ ਤੁਸੀਂ ਘਰ ਨੂੰ ਉੜਦੂ ਲਾ ਦੋਗੇ।
ਲੈ ਭੈਣੇ, ਹੁਣ ਕੱਪੜੇ ਤਾਂ ਨਿਖੇਰਨੇ ਹੀ ਨੇ।
ਮੇਰੀ ਗੱਲ ਸੁਣ, ਕੱਪੜੇ ਨਖੇਰ ਨੂੰ ਸਵੇਰੇ ਪਾਉਂਦੇ ਆ ਤਾਂ ਸ਼ਾਮ ਨੂੰ ਉਹ ਲਾ ਦਿੰਦੇ ਆ, ਤੇ ਇਹਨਾਂ ਨੂੰ ਕੀ ਹੋ ਜਾਂਦਾ ਦੋ ਗੇੜੇ ਲਾਉਣ ਨੂੰ? ਇੱਕ ਗੇੜਾ ਬਹੁਤ ਨਹੀਂ ਹੈਗਾ ਨਾ, ਤਿੰਨ ਤਿੰਨ ਗੇੜੇ ਦਵਾ ਦੇ ਜਾਂਦੇ ਆ ਤੁਸੀਂ।
ਹਾਂ ਵੀਰਪਾਲ, ਫਿਰ ਇਹ ਨਿਖਰਨਗੇ ਕਿਵੇਂ ਬਈ?
ਨਿੱਖਰ ਨੂੰ ਇਹਨਾਂ ਨੂੰ ਕੀ ਹੋਇਆਗਾ? ਸਵੇਰੇ ਜਾਂਦੇ ਆ ਤੇ ਸ਼ਾਮ ਨੂੰ ਆ ਕੇ ਕੱਪੜੇ ਲਾ ਦਿੰਦੇ ਆ, ਤੇ ਇਹਨਾਂ ਨੂੰ ਤਿੰਨ ਤਿੰਨ ਗੇੜੇ ਲਵਾਉਂਗੇ ਤਾਂ ਫਿਰ ਤਾਂ ਤੁਹਾਨੂੰ ਬਿੱਲ ਆਇਆ ਹੀ ਲੈ ਆਈ ਨਹੀਂ ਲੋਟ ਆਉਣਾ ਹੈਗਾ। 600 ਯੂਨਿਟ ਮਾਫ ਕੀਤੀ ਆ, ਇਸ ਤੋਂ ਵੱਧ ਕੇ ਨਹੀਂ ਕੀਤੀ ਹੈਗੀ, ਠੀਕ ਆ ਨਾ? ਘੰਟਾ ਘੰਟਾ ਮਸ਼ੀਨ ਚੱਲੀ ਜਾਂਦੀ ਰਹਿੰਦੀ ਹੈਗੀ।
ਚੱਲ ਕੋਈ ਨਾ ਭੈਣੇ, ਮੈਂ ਤਾਂ ਇੱਕ ਗੇੜਾ ਦਵਾ ਦਿਆ ਕਰੂੰ, ਮੈਨੂੰ ਕੀ ਆ।
ਹਾਂ, ਇੱਕ ਗੇੜਾ ਬਹੁਤ ਆਗਾ। ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਨਾ ਵੀ ਕੁੜੀ ਨੂੰ ਅਸੀਂ ਵਿਆਹੁਣਾਗਾ 10 ਕਿੱਲਿਆਂ ਦੇ, ਆਈ ਨਹੀਂ ਤੁਹਾਡੇ ਤੋਂ ਗੁਜ਼ਾਰਾ ਆਉਣਾਗਾ।
ਚੱਲ ਕੋਈ ਨਾ ਵੀਰਪਾਲ, ਤੂੰ ਤਾਂ ਸੱਚੀ ਬਾਹਲੀ ਰੁੱਖੀ ਆ, ਇੰਨੀ ਕੰਜੂਸਣ ਆ।
ਰੁੱਖੀ ਨਹੀਂ ਹੈਗੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਖਰਚਾ ਘਟਾਓ ਆਪਦਾ।
ਅਸੀਂ ਤਾਂ ਭੈਣੇ ਸ਼ੁਰੂ ਤੋਂ ਹੀ ਜਿੱਦਣ ਦੇ ਉਹ ਕੀਤੇ ਨੇ, ਖੁੱਲੇ ਖਰਚੇ ਕੀਤੇ ਨੇ। ਬੇਬੇ ਨੇ ਤਾਂ ਕਦੇ ਨਹੀਂ ਕਿਹਾ, ਨਾ ਦੋਨੇ ਭਾਈਆਂ ਨੇ। ਤੂੰ ਤਾਂ ਬਾਹਲੀ ਕੰਜੂਸਣ ਆ।
ਹਾਂ, ਇਹਨਾਂ ਨੂੰ ਕੀ ਲੋੜ ਹੈਗੀ ਕਹਿਣ ਦੀ? ਇਹ ਤਾਂ ਆਪ ਤੁਹਾਡੇ ਮਗਰ ਹੀ ਆਉਂਦੇ ਖੁੱਲੇ ਖਰਚੇ ਜਿਵੇਂ ਤੁਸੀਂ ਕਰਦੇ ਹੋ ਉਵੇਂ ਉਹ ਕਰੀ ਜਾਂਦੇ ਹੈਗੇ।
ਚੱਲ ਕੋਈ ਨਾ,
ਘਰ ਬਚਾ ਲਓ ਮਾੜਾ ਮੋਟਾ, ਕੁੜੀ ਦਾ ਵੀ ਵਿਆਹ ਕਰਨਾਗਾ।
ਕੋਈ ਨਾ ਵੀਰਪਾਲ, ਹੁਣ ਤਾਂ ਤੇਰੇ ਹੱਥ ਕਬੀਲਦਾਰੀ ਹੈ, ਤੂੰ ਆਪੇ ਕਰ ਲਿਆ ਕਰ ਜਿਵੇਂ ਕਰਨਾ।
ਬਸ ਹੁਣ ਤੁਸੀਂ ਟੈਨਸ਼ਨ ਨਾ ਲਓ, ਠੀਕ ਆ? ਨਾਲੇ ਇੰਨੀ ਇੰਨੀ ਸਰਫ ਨਾ ਪਾਇਆ ਕਰੋ, ਥੋੜੀ ਪਾਇਆ ਕਰੋ, ਡੱਬੇ ਦੇ ਵਿੱਚ ਚਮਚਾ ਰੱਖ ਲਓ।
ਲੈ, ਕਹਿੰਦੀ ਚਮਚਾ ਰੱਖ ਲਓ ਸਰਫ 'ਚ, ਚਮਚੇ ਨਾਲ ਜ਼ਰੂਰ ਕੱਪੜੇ ਨਿਖਰਨਗੇ। ਇਹ ਤਾਂ ਪਤਾ ਨਹੀਂ ਕਿੱਥੋਂ 100 ਸਾਲ ਦੀ ਬੁੜੀ ਪੁਰਾਣੀ ਸਾਡੇ ਘਰ 'ਚ ਆ ਗਈ। ਮੈਨੂੰ ਤਾਂ ਨਹੀਂ ਲੱਗਦਾ। ਹੁਣ ਤਾਂ ਰੋਟੀ ਦਾ ਵੀ ਸੈਂਸਾ ਹੋ ਗਿਆ, ਕਿਤੇ ਰੋਟੀਆਂ ਵੀ ਗਿਣ ਕੇ ਨਾ ਦੇਣ ਲੱਗ ਜੇ ਵੀ ਤਾਂ ਇੱਕ ਖਾਣੀ ਹੈ ਤਾਂ ਦੋ। ਜਿਹੜੇ ਇਹਦੇ ਲੱਛਣ ਨੇ, ਲੱਗਦਾ ਤਾਂ ਆਹੀ ਕੁਛ ਆ। ਚੱਲ ਮਨਾ, ਦੇਖੀ ਜਾਊਗੀ।
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ।
ਮੰਮੀ ਜੀ, ਮੰਮੀ ਜੀ, ਆ ਪਾਠ ਪੂਜਾ ਕਰਨਾ ਕੁਛ ਨਹੀਂ ਹੁੰਦਾ। ਸਵੇਰੇ ਸ਼ਾਮ ਤੁਸੀਂ ਗੁਰੂ ਘਰ ਜਾਂਦੇ ਆ ਨਾ, ਇਹੀ ਬਹੁਤ ਆ, ਉਹ ਚਲੇ ਜਾਇਆ ਕਰੋ। ਨਾਲੇ ਆਹ ਸਲਾਦ ਚੀਰ ਦੋ। ਨਾਲੇ ਮੇਰੀ ਗੱਲ ਸੁਣੋ, ਆਹ ਸਲਾਦ ਜਿੰਨਾ ਕੁ ਪਿਆ ਨਾ ਅੱਧਾ ਇਹ ਚੀਰ ਦੋ ਅੱਜ, ਇਸ ਤੋਂ ਬਾਅਦ ਸਲਾਦ ਨਹੀਂ ਚੀਰਨਾ ਹੈਗਾ, ਨਾ ਹੀ ਲਿਆਉਣਾ ਘਰੇ।
ਬੜਾ ਲੋੜਾ ਆਇਆ। ਸਾਡੀ ਵੱਡੀ ਤਾਂ ਇੰਨੀ ਸਿਆਣੀ ਐ, ਮੈਨੂੰ ਪੈਰ ਵੀ ਨਹੀਂ ਲਾਹੁਣ ਦਿੱਤਾ। ਆ ਛੋਟੀ ਦੇਖ ਲੈ ਕਿਵੇਂ ਕਰਦੀ ਐ। ਹੁਣ ਮੈਨੂੰ ਪਾਠ ਪੂਜਾ ਵੀ ਨਹੀਂ ਕਰਨ ਦਿੰਦੀ ਆ। ਹੁਣ ਪਾਠ ਦੇ ਵਿੱਚ ਹਟਾ ਕੇ ਸਲਾਦ ਚੀਰਦੇ। ਹੁਣ ਕੀ ਕਰਾਂ ਮੈਂ ਨਾ? ਜੇ ਮੈਂ ਬੋਲਦੀ ਆ ਤਾਂ ਕਹਿਣਗੇ ਬੁੜੀ ਨੇ ਕਲੇਸ਼ ਪਾਤਾ। ਚੁੱਪ ਚ ਹੀ ਫਾਇਦਾ ਮਨਾ, ਜਿਵੇਂ ਦਿਨ ਲੰਘਦੇ ਉਵੇਂ ਲੰਘਾ ਲਓ। ਹੋਰ ਕੀ ਹੈ।
ਆਟਾ ਤਾਂ ਮੈਂ ਗੁੰਨ ਕੇ ਰੱਖਤਾ, ਮੇਰੇ ਸਾਰੇ ਕੰਮ ਹੋ ਗਏ। ਹੁਣ ਐਂ ਕਰਦੀ ਆ, ਇਹਨਾਂ ਨੂੰ ਦੇਖਦੀ ਆ ਪਹਿਲਾਂ ਵੀ ਕੀ ਕਰਦੇ ਨੇ, ਤੇ ਨਾਲੇ ਫਿਰ ਰੋਟੀ ਰੋਟੀ ਦਾ ਟਾਈਮ ਵੀ ਹੋ ਜਾਊਗਾ। ਚੱਲ ਲੈ, ਫੋਨ ਤੇ ਲੱਗੇ ਪਏ ਆ। ਨਾ ਫੋਨ 'ਚ ਬੜੇ ਪਏ ਹੋਗੇ, ਕੋਈ ਕੰਮ ਕੀਤਾ ਵੀ ਕਰ ਲਿਆ ਕਰੋ।
ਹੋਰ ਕੀ ਕਰਾਂ ਹੁਣ, ਵਿਹਲਾ ਫੋਨ ਹੀ ਦੇਖੂੰ, ਹੋਰ ਕੀ ਕਰਾਂ ਹੁਣ।
ਮੇਰੀ ਗੱਲ ਸੁਣੋ, ਕੰਮ ਦਾ ਪਤਾ ਕੀਤਾ ਨਹੀਂ? ਉਹ ਕੀ ਕਹਿੰਦੇ ਆ?
ਕਰਿਆ ਸੀਗਾ, ਲਾਇਆ ਸੀ ਦੋ ਤਿੰਨ ਜਣਿਆਂ ਨੂੰ ਫੋਨ, ਹਲੇ ਆਇਆ ਨਹੀਂ, ਉਹ ਕਹਿੰਦੇ ਦੱਸਾਂਗੇ।
ਐਵੇਂ ਪਹਿਲਾਂ ਮਹੀਨੇ ਦੀਆਂ ਛੁੱਟੀਆਂ ਲੈ ਕੇ ਬਹਿ ਗਏ, ਕੀ ਲੋੜ ਸੀਗੀ? ਆਪਦਾ 4 ਦਿਨ ਦਾ ਸੀਗਾ ਕੰਮਾਂ ਦਾ ਨਿਬੇੜ ਕੇ ਕੰਮ ਤੇ ਜਾਂਦੇ, ਐਵੇਂ ਹਟ ਕੇ ਬੈਠੇ ਆ। ਹੁਣ ਕਰਦੇ ਵੀ ਕੀ ਹੋਗੇ? ਸਾਰੀ ਦਿਹਾੜੀ ਖਾਣ ਤੇ ਆ ਬਸ, ਹੋਰ ਤਾਂ ਕੋਈ ਕੰਮ ਹੈ ਨਹੀਂ ਆਪਾਂ ਨੂੰ।
ਫਿਰ ਹੁਣ ਮੈਂ ਕਿੱਥੇ ਜਾਵਾਂ ਘਰੋਂ ਬਾਹਰ?
ਮੈਂ ਕਿੱਥੇ ਜਾਵਾਂ? ਨਾਲੇ ਦੇਖ ਲਓ 12:15 ਹੋ ਗਿਆ ਤੇ ਮੈਂ ਆਟਾ ਉਟਾ ਗੁੰਨਿਆ ਹੀ ਸੀ, ਠੀਕ ਆ? ਹੁਣ ਰੋਟੀ ਬਣਾਉਣੀ ਆ ਤੇ ਨਾਲ ਤੁਸੀਂ ਰੋਟੀ ਖਾ ਲਿਓ ਤੇ ਨਾਲੇ ਦੁਕਾਨ ਤੇ ਲੈ ਜਿਓ ਰੋਟੀ।
ਚੱਲ ਤੂੰ ਰੋਟੀ ਬਣਾ ਲੈ ਚੰਗਾ, ਸਾਰਾ ਦਿਨ ਸਿਰ ਤੇ ਚੜੀ ਰਹਿੰਦੀ, ਉਵੇਂ ਬੋਲੀ ਜਾਂਦੀ ਰਹਿੰਦੀ ਆ, ਜਾਂ ਵਗ ਜਾ, ਉਵੇਂ ਸਾਰਾ ਦਿਨ ਤੱਪੀ ਰਹਿੰਦੀ ਆ।
ਮੈਂ ਬਣਾ ਦਿੰਦੀ ਆ। ਤਪੀ ਰਹਿਣੀ ਹੈਗੀ, ਨਾਲੇ ਫਿਰ ਉਹ ਆ ਕੇ ਬਹਿ ਜਾਣਗੇ, ਇਹ ਨਹੀਂ ਪਤਾ ਗਾ ਦੀਦੀ ਕਹਦੇ ਬਹਾਨਾ ਲਾ ਕੇ ਆ ਜੇ ਘਰੇ ਵੀ ਚੱਲ ਮੈਂ ਨਾਲੇ ਰੋਟੀ ਲਿਆਉਂਗੀ, ਨਾਲੇ ਮੈਂ ਘਰੇ ਚਲੀ ਜਾਂਦੀ ਹੈਗੀ। ਤੁਸੀਂ ਲੈ ਜਿਓ।
ਚੱਲ ਠੀਕ ਆ, ਤੂੰ ਰੋਟੀ ਬਣਾ ਦੇ ਚੰਗਾ, ਖਾ ਕੇ ਵਗ ਜਾਣਾ।
ਬਣਾਉਣ ਲੱਗੀ ਆ, ਠੀਕ ਆ ਨਾ? ਮੈਂ ਨਾਲੇ ਖਾ ਲਿਓ ਪਹਿਲਾਂ, ਨਾਲੇ ਮੰਮੀ ਨੂੰ ਦੇ ਦੀ ਆ ਰੋਟੀ ਬਣਾ ਕੇ।
ਵਗ ਜਾ ਚੰਗਾ, ਠੀਕ ਆ। ਸਾਰਾ ਦਿਨ ਬਸ ਉਹੀ ਸਿਰ ਤੇ ਚੜੀ ਰਹੂ, ਕਿਚ ਕਿਚ ਕਰੀ ਜਾਂਦੀ ਰਹਿੰਦੀ ਹੈ, ਦਿਮਾਗ ਖਰਾਬ ਕਰੀ ਰੱਖੂ ਸਾਰਾ।
ਚੱਲ ਰੋਟੀ ਬਣਾ ਦਿੰਦੀ ਹਾਂ ਪਹਿਲਾਂ, ਬਾਕੀ ਕੰਮ ਤਾਂ ਬਾਅਦ ਚੋਂ ਕਰਾਂਗੀ। ਇਹਨਾਂ ਨੂੰ ਵੀ ਆਵਾਜ਼ ਮਾਰ ਦਿੰਦੀ ਹਾਂ ਵੀ ਰੋਟੀ ਖੜ ਕੇ ਇੱਥੇ ਖਾ ਹੀ ਲੈਣਗੇ ਨਾਲ ਨਾਲ, ਫਿਰ ਮੰਮੀ ਨੂੰ ਦੇ ਦੂੰਗੀ ਤੇ ਫਿਰ ਇਹਨਾਂ ਦੇ ਟਿਫਨ ਤਿਆਰ ਕਰਕੇ ਦੁਕਾਨ ਤੇ ਭੇਜ ਦੂੰਗੀ। ਬੋਲਦੇ ਨਹੀਂ? ਹੈਲੋ,
ਹਾਂਜੀ।
ਆ ਜਾਓ, ਰੋਟੀ ਉਰੇ ਕੱਢ ਕੇ ਖਾ ਹੀ ਲਓ।
ਖਾਣੇ ਆ।
ਆ ਜਾ ਕਰੋ ਜਲਦੀ ਜਲਦੀ, ਫਿਰ ਮੈਂ ਤੁਸੀਂ ਵੀ ਖਾ ਲਓ ਤੇ ਨਾਲ ਮੰਮੀ ਨੂੰ ਵੀ ਫੜਾ ਦਿਓ, ਮੈਂ ਬਣਾ ਰਹੀ ਹਾਂ ਜੀ ਪਾ ਕੇ। ਲੈ ਰੋਟੀ ਤਾਂ ਬੰਨਤੀ, ਪਤਾ ਨਹੀਂ ਕਿੱਥੇ ਰਹਿ ਗਏ। ਬੋਲਦੇ ਨਹੀਂ? ਆ ਜਾਓ ਹੁਣ ਰੋਟੀ ਲੈ ਜਾਓ, ਰੋਟੀ ਵੀ ਪਾ ਕੇ ਰੱਖਦੀ, ਨਾ ਖਾਧੀ ਆ ਤੁਸੀਂ।
ਆ ਗਿਆ।
ਆ ਗਿਆ। ਆ ਲਓ ਰੋਟੀ, ਪਹਿਲਾਂ ਖਾਣੀ ਨਹੀਂ ਸੀ ਰੋਟੀ?
ਲੈ ਮੈਨੂੰ ਪਹਿਲਾਂ ਫੜਾ ਦੇ, ਉਹਨਾਂ ਨੂੰ ਫੜਾਇਆ, ਮੈਂ ਟਾਈਮ ਬਹੁਤ ਹੋ ਗਿਆ, ਮੈਂ ਆ ਕੇ ਖਾਊਂ ਰੋਟੀ।
ਚਲ ਠੀਕ ਆ, ਜਲਦੀ ਮੁੜ ਆਇਓ, ਉੱਥੇ ਨਾ ਬਹਿ ਜਾਓ ਕਿਤੇ।
ਠੀਕ ਹੈ, ਠੀਕ ਹੈ।
ਇਹਨਾਂ ਦਾ ਕੰਮ ਤਾਂ ਨਿਬੜ ਗਿਆ, ਬਸ ਇਹਨਾਂ ਨੂੰ ਆ ਲੈਣ ਦੇ, ਰੋਟੀ ਤਾਂ ਫਿਰ ਮੈਂ ਉਹ ਵੀ ਖਾ ਲੂੰਗੀ ਆਪਦੀ ਵੀ। ਚਲੋ ਹੁਣ ਮੰਮੀ ਨੂੰ ਰੋਟੀ ਫੜਾ ਦਵਾਂ, ਬਾਕੀ ਕੰਮ ਫੇਰ ਕਰੂੰਗੀ।
ਆ ਲਓ ਮੰਮੀ ਜੀ, ਰੋਟੀ ਖਾ ਲਓ।
ਬਾਹਲਾ ਹੀ ਟਾਈਮ ਲੱਗਦਾ ਰੋਟੀ ਨੂੰ।
ਫਿਰ ਮੈਂ ਪਹਿਲਾਂ ਉਹਨਾਂ ਦੀ ਤੋਰਨ ਲੱਗ ਗਈ ਸੀਗੀ, ਮੈਨੂੰ ਆਏ ਸੀਗੀ ਵੀ ਫਿਰ ਦੀਦੀ ਨਾ ਘਰੇ ਆ ਜਾਣ, ਵੀ ਪਹਿਲਾਂ ਉਹਨਾਂ ਦੀ ਰੋਟੀ ਬੰਨ ਕੇ ਦੇ ਦਾਂ।
ਹਾਂ, ਫਿਰ ਇਸ ਤਰ੍ਹਾਂ ਤੋਂ ਡਰਦੀ ਹਾਂ, ਮੈਥੋਂ ਤਾਂ ਹੀ ਡਰਦੀਆਂ। ਦੋ ਦੋ ਬੁਰਕੀਆਂ ਦੀ ਰੋਟੀਆਂ ਨੇ ਲੈ, ਭੋਰਾ ਭੋਰਾ ਐ ਨਹੀਂ ਭਾਰੀ ਜੀਆਂ ਲਾ ਦੇ, ਬੰਦਾ ਰੱਜ ਵੀ ਲਵੇ। ਇੰਨੀ ਵੀ ਨੀ ਕੰਜੂਸੀ ਚਾਹੀਦੀ ਜਿੰਨੀ ਕੰਜੂਸੀ ਇਹ ਕਰਦੇ ਆ। ਮੈਂ ਜਵਾਬ ਨੂੰ ਕੇ ਦਰਸ਼ਨ ਦਿੱਤੇ, ਇਹ ਤਰਸ ਆਉਂਦੀਆਂ ਨੇ ਪ੍ਰਸਾਦਾਂ ਨੂੰ ਵੀ।
ਲੈ ਆ ਬੈਠੀ ਆ ਫੋਨ ਤੇ ਲੱਗੀ। ਪ੍ਰੀਤ, ਸਾਰੀ ਦਿਹਾੜੀ ਫੋਨ ਚੋਂ ਨਿਕਲ ਜਾ ਕਰ ਬਾਹਰ, ਕੋਈ ਕੰਮ ਕੀਤਾ ਵੀ ਕਰ ਲਿਆ ਕਰ।
ਹਾਂ ਭਾਬੀ। ਲੈ ਭਾਬੀ, ਸਾਰੀ ਉਮਰ ਕੰਮ ਹੀ ਕਰਨਾ।
ਕੰਮ ਤਾਂ ਕਰਨਾ, ਤੂੰ ਹੁਣ ਬਗਾਨੇ ਘਰੇ ਜਾਣਾ, ਠੀਕ ਆ? ਹੁਣ ਤੇਰਾ ਮੰਗਣਾ ਹੋ ਚੁੱਕਿਆ ਗਾ, ਮੂਹਰੇ ਵਿਆਹ ਕਰਨਾ, ਅਗਲਾ ਕਹੂਗਾ ਕੁੜੀ ਨੂੰ ਕੁਛ ਸਿਖਾਇਆ ਨਹੀਂ ਹੈਗਾ। ਮਾੜਾ ਮੋਟਾ ਮੇਰੇ ਨਾਲ ਰੋਟੀ ਪਾਣੀ ਬਣਾ ਲਿਆ ਕਰ, ਦਾਲ ਸਬਜ਼ੀ ਸਿੱਖ ਲਾ।
ਕੋਈ ਨਾ ਭਾਬੀ, ਜਦੋਂ ਜਾਣਾ ਉਦੋਂ ਦੇਖੀ ਜਾਊ।
ਉਦੋਂ ਦੇਖੀ ਜਾਊ ਨਹੀਂ ਹੈਗਾ, ਮਗੜ ਕੇ ਅਗਲਾ ਸਾਨੂੰ ਕਹੂਗਾ ਵੀ ਲੈ ਭਰਜਾਈਆਂ ਨੇ ਕੁਛ ਸਿਖਾਇਆ ਨਹੀਂ ਹੈਗਾ ਇਹਨੂੰ।
ਕੋਈ ਨਾ ਭਾਬੀ।
ਕੋਈ ਨਾ ਭਾਬੀ ਨਹੀਂ, ਨਾਲੇ ਮੇਰੀ ਗੱਲ ਸੁਣ, ਉੱਠ ਕੇ ਆਪਦਾ ਨਾ ਕੰਮ ਕੀਤਾ ਕਰ, ਉਧਰ ਰਸੋਈ 'ਚ ਮਾੜਾ ਮੋਟਾ ਦੇਖ ਜਿਹੜਾ ਕੁਛ ਰਹਿੰਦਾ, ਭਾਂਡਾ ਭੁੰਡਾ ਮਾਂਜ ਲਾ ਕਰ, ਉਹਨੂੰ ਹੱਥ ਹੁੱਥ ਲਾ ਲਿਆ ਕਰ, ਨਾਲੇ ਫੋਨ 'ਚ ਨਾ ਲੱਗੀ ਰਿਹਾ ਕਰ ਸਾਰੀ ਦਿਹਾੜੀ। ਨਾਲੇ ਆਹ ਉਰੇ ਫੜਾ ਮੈਨੂੰ ਫੋਨ, ਠੀਕ ਆ ਨਾ? ਤੇ ਚੱਲ ਕੰਮ ਕਰ, ਆ ਜਾ ਉਧਰ।
ਲੈ ਦੇਖੀ, ਵੱਡੀ ਭਾਬੀ ਨੇ ਤਾਂ ਅੱਜ ਤੱਕ ਮੈਨੂੰ ਕਦੇ ਕੁਝ ਕਿਹਾ ਨਹੀਂ, ਛੋਟੀ ਭਾਬੀ ਤਾਂ ਬਾਹਲੀ ਗੁੱਸੇ ਵਾਲੀ ਆ ਗਈ, ਕਿਵੇਂ ਬੋਲਦੀ ਸੀ ਮੈਨੂੰ। ਵੱਡੀ ਭਾਬੀ ਨੇ ਤਾਂ ਅੱਜ ਤੱਕ ਮੈਨੂੰ ਕਦੇ ਕੰਮ ਨਹੀਂ ਲਾਇਆ ਸੀ, ਛੋਟੀ ਭਾਬੀ ਤਾਂ ਬਾਹਲੀ ਅੜਬ ਹੈ। ਹੁਣ ਤਾਂ ਜਾਣਾ ਪਊਗਾ, ਨਹੀਂ ਜੇ ਫੇਰ ਆ ਗਈ ਫੇਰ ਬੋਲੂ ਮੈਨੂੰ। ਵੀਰੇ, ਤੁਹਾਡਾ ਫੋਨ ਦੇ ਦੋ।
ਕਿਉਂ, ਤੁਹਾਡਾ ਫੋਨ ਕਿੱਥੇ ਦਿੱਤਾ?
ਵਾਹਿਗੁਰੂ।
ਉਹ ਛੋਟੀ ਭਾਬੀ ਕੋਲ ਹੈ ਵੀਰੇ।
ਉਹ ਉਹਨੇ ਤਾਂ ਲੜਾਕੀ ਨੇ ਫੋਨ ਵੀ ਖੋਹ ਲਿਆ। ਚੱਲ ਕੋਈ ਨਾ ਪੁੱਤ, ਤੂੰ ਹੁਣ ਨਾ ਪੜ੍ਹਾਈ ਵੱਲ ਧਿਆਨ ਦੇ, ਕੰਮ ਤੇ ਕਰਾਂ ਨਹੀਂ ਤੇ ਫਿਰ ਤੇਰਾ ਵਿਆਹ ਕਰ ਦਾਂਗੇ ਤੇ ਮੁੜ ਕੇ ਤੂੰ ਉੱਥੇ ਜਾ ਕੇ ਫੋਨ ਚਲਾਉਂਦੀ ਆ।
ਹੋਰ ਕਰ।
ਇੱਥੇ ਕੰਮ ਕਾਰ ਸਿੱਖ ਆਪਦਾ ਭਾਬੀ ਹੈਗਾ ਤਾਂ ਠੀਕ ਹੈ।
ਕੋਈ ਨਾ ਵੀਰੇ, ਦੇ ਦੋ, ਦੇਖ ਲੈਣ ਦੋ 2 ਮਿੰਟ।
ਨਹੀਂ, ਤੂੰ ਕੰਮ ਕਾਰ ਬੰਨੇ ਧਿਆਨ ਰੱਖ।
ਆ ਲਓ ਬੇਬੇ, ਚਾਹ ਪੀ ਲਓ।
ਤੂੰ ਵੀ ਭਾਰ ਪੁੱਤਾ ਉਹਦਾ ਕੰਮ ਕੋਈ ਫੋਨਾਂ ਤੇ ਨੀ ਲੱਗੇ ਰਿਹਾ ਕਰੋ।
ਮੈਂ ਤਾਂ ਕਰਿਆਗਾ ਫੋਨ, ਕੀ ਕਰਾਂ, ਹਾਲੇ ਕੋਈ ਫੋਨ ਫਾਨ ਹੀ ਨਹੀਂ ਆਇਆ।
ਆ ਲਓ ਵੀਰੇ। ਚੱਕ ਲੈ ਰਿੰਕੂ ਚਾਹ।
ਦੋ ਤਿੰਨ ਜਣਿਆਂ ਨੂੰ ਫੋਨ ਕਰਿਆ ਹਾਲੇ ਤੇ ਕਿਸੇ ਦਾ ਨਹੀਂ ਆਇਆ ਫੋਨ।
ਹੋਰ ਗੌਰ ਕਰੋ ਉਹਦੇ ਕੰਮ ਦੀ ਵੀ, ਕੰਮ ਤੇ ਲੱਗੋ।
ਕਰਦਾ ਮੈਂ ਤਾਂ ਕਰਿਆ ਹੋਇਆ ਫੋਨ।
ਚਾਹ ਸਵਾਦ ਬਣੀ ਬੇਬੇ?
ਬਹੁਤ ਸਵਾਦ ਬਣਿਆ।
ਅੱਛਾ, ਠੰਡੀ ਜਿਹੀ ਹੋ ਗਈ। ਮੈਂ ਤਾਂ ਨਾ ਚਾਹ ਧਰ ਕੇ ਭੁੱਲ ਗਈ, ਛੋਟੀ ਨੇ ਮੈਨੂੰ ਹੋਰ ਕੰਮ ਲਾ ਲਿਆ। ਚਾਹ ਤਾਂ ਮੇਰੀ ਉੱਥੀ ਪਈ ਹੋਈ ਰਹਿ ਗਈ, ਤੁਹਾਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਹਾਂ,
ਭਾਬੀ, ਮੈਨੂੰ ਫੋਨ ਹੀ ਦਵਾ ਦੇ ਛੋਟੀ ਭਾਬੀ ਤੋਂ। ਇਹ ਤੇਰਾ ਫੋਨ ਕਿੱਥੇ ਗਿਆ? ਛੋਟੀ ਭਾਬੀ ਨੇ ਫੜ ਲਿਆ ਕੱਲ। ਲੈ ਦੇਖ ਲੈ ਬੇਬੇ, ਮੈਨੂੰ ਕਹਿੰਦੀ ਆ। ਬੇਬੇ ਵਰਗੀ ਨੂੰ ਕਹਿ ਦੇ, ਨਹੀਂ ਤੇਰੇ ਵੀਰ ਨੂੰ ਕਹਿ ਦੇ। ਉਹ ਤਾਂ ਅੱਗੇ ਭਰਿੰਡਾ ਦਾ ਦਿੱਤਾ, ਮੈਂ ਨੀ ਉਹਨੂੰ ਆਪਦੇ ਗਲ ਪਾਉਂਦੀ। ਵੀਰਾ ਬੜੀ ਦਿੰਦਾ ਫੋਨ, ਦਵਾ ਦੋ ਭਾਬੀ ਬਣ ਕੇ।
ਬੋਲੀ।
ਚੱਲ ਕੋਈ ਨਾ।
ਤੁਸੀਂ ਨਾ ਗੱਲ ਪਾ ਲਿਓ, ਮੈਂ ਸੇ ਉਹਨੂੰ ਭਰਿੰਡਾ ਸੱਤੇ ਨੂੰ।
ਚੱਲ ਚੰਗਾ ਬੇਬੇ, ਤੂੰ ਆਪੇ ਗੱਲ ਕਰ ਲਈ।
ਹਾਂ,
ਕੁਛ ਨਹੀਂ ਹੁੰਦਾ, 2 ਦਿਨ ਫੋਨ ਬਿਨਾਂ ਰਹਿ ਲਾ, ਸਾਰਾ ਦਿਨ ਤੂੰ ਵੀ ਨਹੀਂ ਛੱਡਦੀ।
ਲੈ ਬਸ ਸਾਰੀ ਦਿਹਾੜੀ ਇਹ ਇਕੱਠੇ ਬੈਠ ਕੇ ਨਾ ਝੁੰਡ ਬਣਾ ਕੇ ਇਹੀ ਕੁਛ ਕਰੀ ਜਾਇਆ ਕਰੋ। ਕੰਮ ਤੇ ਨਹੀਂ ਜਾਣਾ ਹੈਗਾ ਤੁਸੀਂ?
ਵੀਰਪਾਲ ਚਾਹ ਪੀਂਦੀ ਸੀਗੀ।
ਕਦੋਂ ਦੀ ਆਈ ਵੀ ਆ ਤੂੰ ਵੀ ਮੈਂ ਜਾਣਾ, ਮੈਂ ਚਾਹ ਪੀਣੀ ਆ, ਚਾਹ ਪੀਣੀ ਆ, ਹਜੇ ਤੱਕ ਤੇ ਤੂੰ ਚਾਹ ਹੀ ਨਹੀਂ ਪੀਤੀ ਗੀ ਨਾ। ਵੀਰ ਜੀ ਕਦੋਂ ਦੇ ਗਏ ਨੇ, ਤੁਸੀਂ ਉਹਦੇ ਨਾਲ ਹੀ ਚੱਲ।
ਓ ਯਾਰ ਚਾਹ ਪਾਣੀ ਤਾਂ ਪੀਣ ਦੇ ਦਿਆ ਕਰ।
ਤੁਸੀਂ ਚੁੱਪ ਰਹੋ, ਠੀਕ ਆ ਨਾ? ਤੁਸੀਂ ਕੋਈ ਕੰਮ ਕਰਨਾ ਨਹੀਂ ਸਕਦੇ, ਵਿਹਲੇ ਬੈਠੇ ਰਹਿੰਦੇ ਹੋ ਨਾ। ਵੀਰ ਜੀ ਨਾਲ ਕਾਹਤੋਂ ਨਹੀਂ ਗਏ ਤੁਸੀਂ ਕੰਮ ਤੇ?
ਉਹ ਮੈਂ ਕਿਹਾ ਅੱਜ ਮੇਰੇ ਕੱਪੜੇ ਜੇ ਪਏ ਸੀਗੇ ਧੋਣ ਵਾਲੇ। ਮੈਨੂੰ ਨਾ ਸਹੀ ਗੱਲ ਦੱਸਾਂ ਵੀਰਪਾਲ, ਆਪਦੇ ਹੱਥ ਬਿਨਾਂ ਮਾਣ ਜਿਹਾ ਨਹੀਂ ਹੁੰਦਾ। ਮੈਂ ਆਪਦੇ ਕੱਪੜੇ ਆਪ ਹੀ ਧੋ ਕੇ ਖੁਸ਼ ਹਾਂ। ਮੈਂ ਚੱਲ ਫੇਰ ਆ ਜੂੰਗੀ ਵੀ ਅੱਧਾ ਘੰਟਾ ਲੇਟ ਚੱਲ ਜੂ।
ਫਿਰ ਸਦਿਆਂ ਉੱਠ ਖੜਿਆ ਕਰ, ਜੇ ਤੈਨੂੰ ਇੰਨਾ ਹੀ ਆ ਵੀ ਕੱਪੜੇ ਧੋਣੇ ਆ, ਸਦਿਆਂ ਉੱਠ ਕੇ ਧੋ ਲਿਆ ਕਰ, ਫਿਰ ਵੀਰ ਜੀ ਨਾਲ ਚਲਿਆ ਜਾਇਆ ਕਰ। ਤੇ ਨਾਲ ਤੈਨੂੰ ਪਤਾ ਦੂਜੀ ਵਾਰ ਫਿਰ ਕਹਿ ਦਿੰਦੀ ਆ ਜੀ ਤੇ ਮੈਨੂੰ ਛੱਡ ਕੇ ਆਓ, ਫਿਰ ਤੇ ਜ਼ਰੂਰੀ ਫੂਕਣ ਵਾਲਾ ਪੈਸੇ ਖਰਾਬ ਕਰੀ ਜਾਂਦੇ ਹੋ ਤੁਸੀਂ
ਲੈ ਦੇਖ ਲੈ,
ਓ ਯਾਰ ਕੋਈ ਨਹੀਂ, ਚਾਹ ਪਾਣੀ ਤਾਂ ਪੀਣ ਦੇ ਦੋ ਚੈਨ ਨਾਲ।
ਐਵੇਂ।
20 ਰੁਪਏ ਦਾ ਤੇਲ ਹੈ ਬੇਬੇ, ਕਿੱਡੀ ਕੁ ਗੱਲ ਆ।
ਕੋਈ ਗੱਲ ਨਹੀਂ, ਵਗ ਜੂ।
ਤੂੰ ਕਿਹੜਾ ਨਿਆਣੇ ਆ ਕਿ ਝੁੰਡ ਮਾਰ ਕੇ ਬਹਿ ਗਏ?
ਤੁਹਾਨੂੰ
ਤੈਨੂੰ ਪਤਾ ਜਿੱਥੇ ਝੁੰਡ ਵੱਜਦਾ ਹੁੰਦਾ ਉੱਥੇ ਚੁਗਲੀ ਆਉਂਦੇ ਹੁੰਦੇ ਨੇ।
ਫਿਰ ਚੁਗਲੀਆਂ ਤੇ ਚੁਗਲੀਆਂ ਕਰੀ ਚਲੋ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਪਰ ਕੰਮ ਤਾਂ ਟਾਈਮ ਨਾਲ ਕਰ ਲਓ ਬੀਬੀ।
ਠੀਕ ਆ, ਕਰਦੇ ਆ ਕੰਮ ਤਾਂ ਕਰ ਲੈ।
ਹਾਂ
ਕੋਈ ਨਹੀਂ, ਤੂੰ ਜਾ ਵਗ ਜਾ, ਛੱਡਿਆ ਮੈਂ ਛੱਡਿਆਉਂਗਾ, ਉਹੀ ਨਾ ਸਾਰਾ ਦਿਨ ਕਰੀ ਜਾਇਆ ਕਰ।
ਹਾਂ, ਤੇਲ ਤਾਂ ਵਾਧੂ ਆਇਆ ਵਾ, ਠੀਕ ਆ ਨਾ? ਤੂੰ ਛੱਡਿਆ ਤੁਰ ਕੇ ਵਗ ਜਾ ਕਰ, ਕਿਹੜਾ ਜ਼ਿਆਦਾ ਦੂਰ ਦੁਕਾਨ ਹੈਗੀ।
ਕੋਈ ਨਹੀਂ, ਮੈਂ ਵਗ ਜੂ, ਨਾਲੇ ਮੇਰਾ ਟਾਈਮ ਪਾਸ ਹੋ ਜੂ, ਮੈਂ ਲਾਇਆ ਘੰਟਾ।
ਚੱਲ ਚੰਗਾ ਵੀਰਪਾਲ,
ਤੁਸੀਂ ਨਾ ਕੰਮ ਤੇ ਲੱਗਿਓ।
ਚੱਲ ਕੋਈ ਨਾ ਵੀਰਪਾਲ, ਐਵੇਂ ਨਾ ਭਖਿਆ ਕਰ, ਮੈਂ ਤੁਰ ਕੇ ਵਗ ਜੂ।
ਕੱਪੜੇ ਤਾਂ ਮੇਰੇ ਧੋਤੇ ਜਾਣਗੇ। ਹੁਣ ਮੈਂ ਐਂ ਕਰਦੀ ਆ, ਕੱਪੜੇ ਤਾਂ ਪਾ ਤੇ ਮਸ਼ੀਨ 'ਚ, ਝਾੜੂ ਲਾ ਦਿੰਦੀ ਆ, ਝਾੜੂ ਲਾ ਕੇ ਫਟਾਫਟ ਕੰਮ ਕਰ ਲੈਂਦੀ ਆ। ਇਹ ਵੀ ਪਤਾ ਨਹੀਂ ਹਜੇ ਉੱਠਿਆ, ਪਤਾ ਨਹੀਂ ਨਹੀਂ, ਪਤਾ ਨਹੀਂ ਕੀ ਕਰੀ ਜਾਂਦੇ ਆ। ਆਏਂ ਨੀ ਵੀ ਟਾਈਮ ਨਾਲ ਉੱਠ ਜਾਇਆ ਕਰਾਂ, ਸਾਰੀ ਦਿਹਾੜੀ ਮੈਨੂੰ ਨਾਲ ਕੰਮ ਕਰਨਾ ਪੈਂਦਾ। ਆਏਂ ਨੀ ਵੀ ਭੋਰਾ ਹੈਲਪ ਕਰਾਵਾਂ। ਝਾੜੂ ਲਾ ਕੇ ਇਹਨਾਂ ਨੂੰ ਵੀ ਠਾਉਣੀ ਆ, ਪਤਾ ਨਹੀਂ ਕੀ ਕਰਦੇ ਆ ਆਰਾਮ ਨਾਲ। ਐ ਨਹੀਂ ਕੋਈ ਕੰਮ ਕਿੱਤਾ ਕਰ ਲਿਆ ਕਰਾਂ, ਸਾਰੀ ਦਿਹਾੜੀ ਫੋਨ 'ਚ ਲੱਗੇ ਰਹਿੰਦੇ ਆ। ਪਤਾ ਨਹੀਂ ਕਹੇ ਜਿਹੇ ਆਲਸੀ ਨੇ ਸਾਰਾ ਟੱਬਰ ਹੀ, ਕੋਈ ਨਹੀਂ ਕੰਮ ਕਰਕੇ ਖੁਸ਼ ਹੈਗਾ। ਬਸ ਖਰਚੇ ਖੁੱਲੇ ਭਾਲਦੇ ਵੀ ਅਸੀਂ ਬਸ ਖਰਚੇ ਕਰੀ ਜਾਈਏ, ਕੰਮ ਸਾਨੂੰ ਕਰਨਾ ਨਾ ਪਵੇ। ਚੱਲ ਹੁਣ ਇਹਨਾਂ ਨੂੰ ਵੀ ਠਾ ਦਿੰਦੀ ਆ ਮੈਂ। ਲੈ, ਇਹ ਕਿੱਧਰ ਨੂੰ ਚਲੇ ਗਏ? ਮਿੰਟਾਂ 'ਚ ਉਹਦੀ ਪਤਾ ਲੱਗਦਾ, ਪਤਾ ਨਹੀਂ ਕਿੱਧਰ ਨੂੰ ਲੰਘ ਜਾਂਦੇ ਆ। ਚੱਲ ਮੰਮੀ ਨੂੰ ਪੁੱਛਦੀ ਆ। ਓਏ ਤੂੰ ਆ ਗਿਆ? ਸਵੇਰੇ ਸਵੇਰੇ ਭੱਜਿਆ ਆਇਆ ਕਰ ਹੈ, ਤੇਰੀ ਮੰਮੀ ਨਹੀਂ ਰੱਖਦੀ ਤੈਨੂੰ? ਮੰਮੀ ਆ ਕਿੱਧਰ ਗਏ ਨੇਗੇ?
ਉਹ ਰੀਤ ਨੂੰ ਛੱਡਣ ਗਏ ਪੁੱਤ।
ਲੈ ਮੌਜਾਂ ਨਾਲ ਚੱਕ ਕੇ ਮੂੰਹ ਤੁਰ ਜਾਂਦੇ ਆ ਨਾ। ਮੋਟਰਸਾਈਕਲ ਪਾਣੀ ਤੇ ਚੱਲਦਾ ਗਾ, ਆਈ ਨਹੀਂ ਹੈਗਾ ਵੀ ਉਹਨੂੰ ਤੁਰ ਕੇ ਵਗ ਜਾ। ਨਾਲੇ ਸਵੇਰੇ ਕਿਹਾ ਸੀ ਵੀ ਕਿਹੜਾ ਦੂਰ ਦੁਕਾਨ ਹੈਗੀ ਵੀ ਮੈਂ ਤੁਰ ਕੇ ਚਲੀ ਜਾਵਾਂ।
ਹੁਣ ਮੈਂ ਤਾਂ ਕੀ ਕਹਿ ਸਕਾਂ ਪੁੱਤ।
ਆ ਜਿਵੇਂ ਟਾਟਾ ਬਿਰਲੇ ਦਾ ਪਿੱਠ ਲੱਗਦੀ ਹੁੰਦੀ ਐ, ਖਰਚੇ ਕਰੀ ਚੱਲਿਆ ਕਰੋ, ਲੋੜ ਕੀ ਹੈਗੀ? ਉਹ ਉਦੋਂ ਆ ਗਈ ਚਾਂਬੜੀ ਜਾਂਦੀ ਆ, ਇਹ ਆ ਮੌਜਾਂ, ਇਹ ਵਿਹਲੇ ਬੈਠੇ ਹੈਗੇ।
ਲੈ, ਪਤਾ ਨਹੀਂ ਕੌਣ ਆ ਗਿਆ। ਕੌਣ ਆ?
ਹਾਂ ਭਾਈ, ਕਰਿਓ।
ਪਤਾ ਨਹੀਂ ਕੌਣ ਆ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ, ਹੋ ਠੀਕ ਹੋ?
ਹਾਂਜੀ ਹਾਂ, ਵਧੀਆ ਜੀ।
ਤੇ ਘਰ ਹੈਗੇ ਨੇ?
ਹਾਂ, ਘਰੇ ਤਾਂ ਗਏ ਹੋਏ ਆ ਜੀ, ਦੀਦੀ ਨੂੰ ਛੱਡਣਾ, ਮੰਮੀ ਹੈਗਾ, ਤੁਸੀਂ ਚਲੇ ਜਾਓ।
ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਬਸ ਜੀ, ਉਹ ਆਪਣਾ ਜਿਹੜਾ ਰਿਸ਼ਤਾ ਕਰਵਾਇਆ ਆਪਾਂ ਨੇ।
ਠੀਕ ਆ ਪੁੱਤ।
ਹਾਂ, ਵੀ ਉਹਨੂੰ 1.5 ਸਾਲ ਵਾਂਗੂ ਹੋ ਗਿਆ। ਹੁਣ ਮੁੰਡੇ ਵਾਲੇ ਕਾਹਲੀ ਕਰਨ ਲੱਗ ਰਹੇ ਨੇ ਵੀ ਜਾਂ ਤਾਂ ਸਾਨੂੰ ਵਿਆਹ ਦਵਾ ਦਿਓ, ਨਹੀਂ ਅਸੀਂ ਸਾਡਾ ਜਵਾਬ ਹੈ ਬਿਲਕੁਲ ਚਿੱਟਾ ਜਮਾ।
ਨਾ ਪੁੱਤ, ਜਵਾਬ ਕਿਉਂ ਹੈ? ਆਪਾਂ ਕਰ ਲੈਂਦੇ ਹਾਂ, ਅਸੀਂ ਕਿਵੇਂ ਕਿਹਨੂੰ ਮੂੰਹ ਦਿਖਾਵਾਂਗੇ?
ਨਹੀਂ
ਆਹ ਹਾਲਤ ਜਵਾਬ ਹੈ, 2 ਸਾਲ ਮੰਗੀ ਨੂੰ ਹੋ ਗਿਆ।
ਤੇ ਹਾਂ, ਜਿਹੜੀ ਵੀ ਕੋਈ ਲੈਣੇ ਦੇਣੇ ਵਾਲੀ ਗੱਲ ਖੋਲੀ ਹੋਈ ਹੈ ਜਿਹੜੀ ਸਾਰੀ, ਆਪਦਾ ਇੰਤਜ਼ਾਮ ਰੱਖਣਾ, ਨਹੀਂ ਫਿਰ ਉਹ ਮੁੰਡੇ ਵਾਲੇ ਕਹਿੰਦੇ ਨੇ ਵੀ ਸਾਡਾ ਤਾਂ ਜਮਾ ਚਿੱਟਾ ਜਵਾਬ ਹੈ। ਹੁਣ ਮੈਨੂੰ ਉਹਨਾਂ ਨੇ ਵੀ ਮੈਨੂੰ ਤਾੜ ਕੇ ਭੇਜਿਆ ਉਹਨਾਂ ਨੇ।
ਨਾ ਠੀਕ ਆ ਪੁੱਤ, ਮੈਂ ਕਹੂੰ ਆਇਆਂ ਨੂੰ।
ਠੀਕ ਹੈ ਜੀ।
ਕੋਈ ਗੱਲ ਨਹੀਂ, ਆ ਜਾਣ ਦੇ ਮੁੰਡਿਆਂ ਨੂੰ, ਮੈਂ ਸਾਰੀ ਗੱਲ ਕਰੂੰ ਉਹਨਾਂ ਕੋਲ।
ਹਾਂ ਹਾਂ, ਉਹਨਾਂ ਨੇ ਇਹੀ ਗੱਲ ਕੀਤੀ ਹੈ ਜੀ ਬਸ ਵੀ।
ਠੀਕ।
ਚਲੋ ਬਸ ਇਹ ਗੱਲ ਸੁਣੋ ਮੇਰੀ ਵੀ ਹੁਣ ਬਰਾਤ ਦੇ ਵਿੱਚ ਕੋਈ ਵੀ ਕਮੀ ਨਹੀਂ ਆਣੀ ਚਾਹੀਦੀ।
ਠੀਕ ਆ ਪੁੱਤ। ਠੀਕ ਆ ਪੁੱਤ।
ਹਾਂ, ਇਹ ਨਾ ਹੋਵੇ ਵੀ ਮੇਰੇ ਸਰੀਕੇ ਦੇ ਵਿੱਚ ਸਾਰਾ ਉੱਥੇ ਵੀ ਮੇਰਾ ਨੱਕ ਨੀਵਾਂ ਹੋ ਜਾਏ, ਸਿਰ ਝੁਕੇ ਮੇਰਾ, ਵੀ ਉਹ ਕੁਛ ਕਰਿਆ ਨਹੀਂ ਹੈਗਾ ਬਰਾਤ ਵਾਸਤੇ। ਵੀ ਜਿਹੜਾ ਕੋਈ ਇੰਤਜ਼ਾਮ ਕੋਈ ਪੈਸੇ ਟਕੇ ਦਾ ਕਰਿਆ ਕੋਈ ਲੈਣ ਦੇਣ ਦਾ, ਉਹ ਤੁਸੀਂ ਉਹਦਾ ਪੂਰਾ ਇੰਤਜ਼ਾਮ ਕਰਵਾਈਓ।
ਨਾ ਇੰਤਜ਼ਾਮ ਕਰਾਂਗੇ ਪੁੱਤ, ਪੂਰੀ ਗੌਰ ਰੱਖਾਂਗੇ, ਇਹ ਜਿਹੀ ਗੱਲ ਨਹੀਂ ਹੈਗੀ ਵੀ ਤੈਨੂੰ ਜਵਾਬ।
ਹਾਂ, ਤੇ ਚਲੋ ਹਾਂ, ਹੁਣ ਮੈਂ ਚੱਲਿਆ। ਚਲੋ ਮਾਸੀ, ਠੀਕ ਹੈ ਜੀ।
ਠੀਕ ਆ ਪੁੱਤ।
ਹਾਂ, ਚਲੋ ਠੀਕ ਹੈ ਜੀ, ਤੇ ਜ਼ਰੂਰ ਧਿਆਨ ਨਾਲ ਉਹ ਕਰੋ ਜੀ।
ਠੀਕ ਆ, ਠੀਕ ਆ।
ਹੋਰ ਕੀ ਕਰੀ?
ਕੀ ਗੱਲ ਬੇਬੇ, ਦੁਪਹਿਰੇ ਫੋਨ ਕਰਕੇ ਬੁਲਾ ਲਿਆ?
ਹੋਰ ਪੁੱਤ, ਉਹ ਆਇਆ ਸੀ ਵਿਚੋਲਾ, ਚੱਲ ਮੈਂ ਅੰਦਰ ਦੱਸਦੀ ਹਾਂ ਤੁਹਾਨੂੰ, ਆ ਜਾਓ।
ਕਿਸੇ ਨੂੰ ਭੇਜ ਤਾਂ ਦਿੰਦੀ, ਇੰਨੀ ਧੁੱਪ ਚ ਮਸਾਂ ਆਈ ਉੱਪਰ
ਕਿਹਨੂੰ ਭੇਜਦੀ? ਘਰੇ ਨਹੀਂ ਸੀ ਕੋਈ।
ਔਰ ਛੋਟੀ ਤਾਂ ਐਡੀ ਮਾੜੀ ਨੀਤ ਵਾਲੀ ਆ ਨਾ, ਪੁੱਛੇ।
ਬਾਈ, ਹੋਰ?
ਅੱਜ ਕਿਵੇਂ ਦੁਪਹਿਰੇ ਦੁਪਹਿਰੇ ਭੱਜਿਆ ਏ?
ਉਹ ਮਾਤਾ ਨੇ ਫੋਨ ਕੀਤਾ ਸੀ।
ਅੱਛਾ, ਕੀ ਗੱਲ ਮਾਤਾ?
ਮੈਂ ਪੁੱਤ ਪੁੱਛ ਨਾ, ਵਿਚੋਲਾ ਆਇਆ ਸੀਗਾ।
ਮੈਨੂੰ ਦੱਸੀ ਨਹੀਂ ਫਿਰ।
ਉਹ ਤਾਂ ਕਾਫੀ ਕੁਛ ਕਹਿ ਕੇ ਗਿਆ ਗਾ, ਨਾ ਇਹ ਤਾਂ ਕਿ ਬਰਾਤ ਦੇ ਕੇ ਸੇਵਾ ਵਧੀਆ ਕਰਿਓ,
ਅੱਛਾ,
ਧੁੱਪ ਜੀ ਬਾਹਲੀ ਪੈਂਦੀ ਇੱਧਰ ਤਾਂ।
ਨਾਲੇ ਕਿ ਜਿਵੇਂ ਕਿ ਪੈਸੇ ਉਹ ਕਰਿਆ ਕਿ ਤੁਸੀਂ ਕਾਰਨਿਆਂ ਮੈਂ ਪੈਸੇ ਦਿਓ।
ਹੋਰ
ਹੁਣ ਤੁਸੀਂ ਸੋਚੋ ਕੁਛ, ਹੁਣ ਕੀ ਕਰਾਂਗੇ।
ਫਿਰ ਮੈਨੂੰ ਸੱਦ ਲੈਂਦੀ ਮਾਤਾ, ਮੈਂ ਘਰੇ ਹੀ ਤਾਂ ਪਿਆ ਸੀਗਾ।
ਚੱਲ ਕੋਈ ਨਾ, ਮੈਂ ਆਖਿਆ ਉਹਨਾਂ ਨੂੰ ਬੁਲਾ ਲੈਂਦੇ ਵੱਡਿਆਂ ਨੂੰ, ਮੈਂ ਕਿਹਾ ਚੱਲ
ਚਲੋ, ਕੀ ਕਹਿ ਗਿਆ ਫਿਰ ਮਾਤਾ ਹੁਣ?
ਆਹ ਤਾਂ ਵਧੀਆ ਤੇ ਬਰਾਤ ਦੀ ਸੇਵਾ ਕਰਿਓ, ਜਿਵੇਂ ਪੈਸੇ ਕਾਰਮੇ ਉਵੇਂ ਪੈਸੇ ਦਿਓ।
ਅੱਛਾ,
ਹੁਣ ਕਰੋ ਕੀ ਹੱਲ ਕਰਾਂਗੇ ਆਪਾਂ?
ਲੈ ਬੇਬੇ, ਹੱਲ ਕੀ ਕਰਾਂਗੇ ਹੁਣ? ਆਪਣੇ ਕੋਲ ਭਲਾ ਕੀ ਹੱਲ ਆ? ਪੰਜੀ ਤਾਂ ਆਪਣੇ ਕੋਲ ਦੇਖਣ ਨੂੰ ਨਹੀਂ ਹੈਗੀ, ਜਿਹੜੇ ਆਉਂਦੇ ਨੇ ਉਹ ਐਂ ਲੱਗ ਜਾਂਦੇ ਨੇ। ਬਾਕੀ ਹੁਣ ਤੈਨੂੰ ਪਤਾ ਹੀ ਆ ਬੇਬੇ, ਹੁਣ ਛੋਟੀ ਕੋਲ ਕਬੀਲਦਾਰੀ ਆ ਤੇ ਬਾਕੀ ਬਾਈ ਤਾਂ ਲੱਗਿਆ ਵੀ ਹੋਇਆ। ਇਹਨਾਂ ਨੂੰ ਪੁੱਛ ਲੈ ਜੇ ਇਹਨਾਂ ਕੋਲ ਥੋੜੇ ਬਹੁਤੇ ਪੈਸੇ ਜਮਾ ਹੈਗੇ ਨੇ।
ਇਹਨਾਂ ਨੂੰ ਵੀ ਪੁੱਛ ਲਾਂਗੇ ਪੁੱਤ, ਪੁੱਛਾਂਗੇ, ਰਲ ਮਿਲ ਕੇ ਕਰਨਾ ਪਊ।
ਕਰਾਂਗੀ ਹੁਣ ਕੁਛ ਨਾ ਕੁਛ ਤਾਂ। ਮੇਰੇ ਕੋਲ ਤਾਂ ਜਿੰਨੇ ਕਹਿ ਗਏ ਸੀ ਮੈਂ ਤਾਂ ਫੜਾਤੇ ਸੀ ਘਰੇ ਜਾ ਕੇ। ਬਾਕੀ ਮੈਂ ਤਾਂ ਜਦੋਂ ਉੱਥੇ ਹੈਗਾ ਸੀਗਾ, ਮੈਂ ਤਾਂ ਨਾਲ ਦੀ ਨਾਲ ਤੁਹਾਨੂੰ ਪਾ ਦਿੰਦਾ ਸੀਗਾ।
ਹੋਰ ਰਲ ਮਿਲ ਕੇ ਕਰਨਾ ਪਊ ਪੁੱਤ ਕੁੜੀ ਦਾ ਤਾਂ।
ਕਰਾਂਗੇ ਤਾਂ ਹੈਗੀ ਬੇਬੇ, ਕੁੜੀ ਕਿਹੜਾ ਆਪਾਂ ਨੂੰ ਸਿੱਟੀ ਹੋਈ ਆ।
ਹਾਂ,
ਹੁਣ ਆਇਆ ਬਾਈ ਛੁੱਟੀ, ਦੇਖ ਵਿੱਚ ਦੀ ਜਾਂਦਾ ਵੀ ਆ। ਬਾਕੀ ਇਹਨਾਂ ਦਾ ਆਨਲਾਈਨ ਕੰਮ ਆ, ਉਹ ਐਂ ਚੱਲਦਾ ਰਹਿੰਦਾ, ਤਨਖਾਹ ਤਾਂ ਇਹਨਾਂ ਦੀ ਪੈਂਦੀ ਹੋਈ ਆ। ਹੁਣ ਇਹਨਾਂ ਨੂੰ ਪੁੱਛ ਲਓ ਜੇ ਇਹਨਾਂ ਕੋਲ ਪੈਸੇ, ਸਾਡੇ ਕੋਲ ਤਾਂ ਹੈ ਨਹੀਂ। ਜਿਹੜੇ ਸਾਡੇ ਉਧਰੋਂ ਦੁਕਾਨ ਤੋਂ ਹੁੰਦੇ ਨੇ, ਅਸੀਂ ਉਹ ਛੋਟੀ ਨੂੰ ਫੜਾ ਦਿੰਦੇ ਆ। ਸਾਡੇ ਕੋਲ ਤਾਂ ਕੁਛ ਨਹੀਂ ਬੇਬੇ।
ਚੱਲ ਕੋਈ ਨਾ, ਛੋਟੀ ਨਾਲ ਰਾਏ ਕਰ ਲਾਂਗੇ।
ਲੈ, ਇਹ ਅੱਜ ਦਿਨੇ ਹੀ ਆ ਗਏ, ਐਡੀ ਕੀ ਗੱਲ ਹੋ ਗਈ ਜਿਹੜੀ ਅੱਜ ਦਿਨੇ ਹੀ ਤੁਰਿਆ ਏ? ਉਹ ਤਾਂ ਕਹਿੰਦੇ ਤੇ ਸਾਨੂੰ ਇੰਨਾ ਕੰਮ ਆ। ਦੇਖਾਂ ਭਲਾ ਕੀ ਗੱਲਾਂ ਕਰਦੇ ਆ।
ਲੈ ਦੇਖ ਲੈ।
ਅੱਛਾ, ਕੁੜੀ ਦੇ ਵਿਆਹ ਦੀਆਂ ਗੱਲਾਂ ਕਰਦੇ ਆ। ਵਿਚੋਲਾ ਆਇਆ ਸੀ। ਠੀਕ ਆ, ਹੁਣ ਇਹਨਾਂ ਨੂੰ ਫਿਕਰ ਪੈ ਗਿਆ ਵੀ ਕਿਵੇਂ ਵਿਆਹ ਕਰੀਏ ਤੇ ਕਿੱਥੋਂ ਪੈਸੇ ਲਿਆਈਏ। ਅੱਜ ਪਤਾ ਲੱਗੂ ਵੀ ਹੈ ਵੀ ਛੋਟੀ ਬਹੂ ਕਿੰਨੀ ਸਿਆਣੀ ਸੀਗੀ, ਵੀ ਸਾਨੂੰ ਕਾਹਤੋਂ ਰੋਕਦੀ ਟੋਕਦੀ ਸੀ। ਹੁਣ ਦੇਖ ਝਾਕਦੇ ਆ ਨਾ ਹੱਥਾਂ ਵੱਲ ਵੀ ਸਾਡੇ ਕੋਲ ਪੈਸੇ ਨਹੀਂ। ਕੋਈ ਗੱਲ ਨਹੀਂ, ਕਰਦੀ ਆ ਇਹਨਾਂ ਨਾਲ ਗੱਲ। ਆ ਲੈ ਪੜਨਾ ਕਾਪੀਆਂ।
ਪੁੱਤ ਕਾਪੀਆਂ ਨਾਲ ਵੀ ਵਿਆਹ ਹੋਇਆ ਕਦੇ?
ਪਰ ਅੱਜ ਤੱਕ ਹੋਇਆ ਤਾਂ ਹੈ ਨਹੀਂ, ਹੁਣ ਹੋਣਗੇ ਕਾਪੀਆਂ ਨਾਲ ਵਿਆਹ। ਆ ਮੇਰੀ ਗੱਲ ਸੁਣੋ, ਹਾਂਜੀ, ਆਹ ਦੇਖੋ, ਜਿਹੜੀ ਆਪਾਂ ਕੁੜੀ ਦੀ ਟਿਊਸ਼ਨ ਫੀਸ ਆ ਉਹ ਜੋੜਦੀ ਰਹੀ ਆ।
ਅੱਛਾ, ਹਾਂ,
ਆਹ 8000 ਰੁਪਏ ਜਿਹੜਾ ਆਪਾਂ ਆਏ ਮਹੀਨੇ ਉਹਨੂੰ ਦਿੰਦੇ ਸੀਗੇ ਕੰਮ ਵਾਲੇ ਨੂੰ, ਦੁਕਾਨ ਤੇ ਰੱਖਿਆ ਸੀ ਮੁੰਡਾ ਉਹ।
ਅੱਛਾ।
ਆਹ ਲਓ ਬੈਂਕ ਦੀ ਕਾਪੀ, ਸਾਰੇ ਪੈਸੇ ਇਹਦੇ ਵਿੱਚ ਜਮ੍ਹਾਂ ਗਏ। ਆਪਾਂ ਧੂਮ ਧਾਮ ਨਾਲ ਵਿਆਹ ਕਰਾਂਗੇ, ਟੈਨਸ਼ਨ ਲੈਣ ਦੀ ਹੁਣ ਲੋੜ ਨਹੀਂ ਹੈਗੀ। ਠੀਕ ਆ ਰੀਤ?
ਕੋਈ ਗੱਲ ਨਹੀਂ ਵੀਰਪਾਲ।
ਹਾਏ ਹਾਏ ਪੁੱਤ, ਮੈਂ ਤਾਂ ਤੈਨੂੰ ਉਦੋਂ ਦਾ ਐ ਕਰੀ ਰੱਖਿਆ। ਹਾਏ ਹਾਏ, ਤੂੰ ਇੰਨਾ ਸੋਚਦੀ ਆ।
ਹਾਂ, ਮੈਂ ਤੁਹਾਡੇ ਭਲੇ ਵਾਸਤੇ ਹੀ ਸੋਚਦੀ ਸੀ। ਮੈਂ ਕਹਿੰਦੀ ਸੀ ਵੀ ਚੱਲ ਨਹੀਂ, ਖੁੱਲਾ ਖਰਚਾ ਨਾ ਕਰੋ, ਹੱਥ ਬੰਨ ਕੇ ਉਹ ਕਰਿਆ ਕਰੋ।
ਠੀਕ ਆ ਪੁੱਤ, ਠੀਕ ਆ, ਤੇਰੀ ਗੱਲ ਸਹੀ ਆ।
ਚੱਲ ਕੋਈ ਗੱਲ ਨਹੀਂ ਮਾਂ, ਤੁਸੀਂ ਬੈਠੋ, ਗੱਲਾਂ ਮਾਰੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਂਦੀ ਹਾਂ ਵਧੀਆ ਜੀ ਬਣਾ ਕੇ।
ਠੀਕ ਆ।
ਦੇਖ ਲੈ ਬੇਬੇ,
ਲੈ ਮਾਤਾ, ਇਹ ਤਾਂ ਜਮੇ ਐ।
ਨਾ ਆਪਾਂ ਤਾਂ ਇਹਨੂੰ ਕਹੀ ਜਾਂਦੇ ਤੇ ਕਹੋ ਆ ਗਈ ਭੈੜੀ ਆ, ਭੈੜੀ ਆ।
ਇਹ ਤਾਂ ਸਾਰਿਆਂ ਨਾਲੋਂ ਵਧੀਆ ਨਿਕਲ ਗਈ।
ਹਾਂ, ਆਪਾਂ ਤਾਂ ਕਹਿੰਦੇ ਸੀ,
ਆਪਣੇ ਤਾਂ ਕੋਈ ਨੇੜੇ ਤੇੜੇ ਨਹੀਂ ਹੋਣੀ ਪਿੰਡ 'ਚ ਇੰਨੀ ਸਿਆਣੀ ਨੂੰ।
ਜੈ ਖਾਂਦੇ ਆਪਣੇ ਤਾਂ ਸਾਰਿਆਂ ਦੀ ਢੂਹੀ ਲਾਤੀ ਇਹਨੇ,
ਲੈ ਜਮੀ ਕਮਾਲ ਕਰ ਗਈ ਬੇਬੇ,
ਆਪਾਂ ਤਾਂ ਸਾਰੇ ਇਹਨੂੰ ਮਾੜੀ ਕਹਿੰਦੇ ਸੀਗੇ।
ਐਡੀ ਸਿਆਣੀ ਨਿਕਲੀ।
ਤਿੰਨ ਤਿੰਨ ਬੈਂਕਾਂ 'ਚ ਤਾਂ ਪੈਸੇ ਰੱਖਤੇ ਅਗਲੀ ਨੇ। ਆਪਾਂ 3 ਰੁਪਈਏ ਨਹੀਂ ਜੋੜ ਸਕਦੇ ਸੀ ਜਿਹੜੇ ਹਿਸਾਬ ਨਾਲ ਆਪਾਂ ਖੁੱਲੇ ਖਰਚੇ ਕਰਦੇ ਸੀ।
ਹਾਂ, ਹੋਰ ਆਪਾਂ ਤਾਂ ਪੈਸਾ ਨਹੀਂ ਬਣਾ ਸਕਦੇ ਤੇ ਹੱਥਾਂ ਨੂੰ।
ਇਹੋ ਜਿਹੀ ਨੂੰਹ ਤਾਂ ਸਾਡੇ ਘਰ 'ਚ ਇੱਕ ਇੱਕ ਹੋਣੀ ਚਾਹੀਦੀ ਹੈ ਬੇਬੇ।
ਹਾਂ,
ਜਿਹਨੇ ਕੰਜੂਸੀ ਕੀਤੀ, ਦੇਖ ਲੈ ਹੁਣ ਆਪਾਂ ਨੂੰ ਵਿਆਹ ਕਰਨ ਵੇਲੇ ਕੋਈ ਟੈਨਸ਼ਨ ਨਹੀਂ,
ਦੇਖ ਲੈ, ਕੋਈ ਟੈਨਸ਼ਨ ਨਹੀਂ, ਆਪਾਂ ਤਾਂ ਬੈਠੇ ਤੇ ਮੂੰਹ ਲਮਕਾਈ ਉਹ ਆ ਗਈ ਵਿਚਾਰੀ ਨੇ। ਦੇਖ ਲੈ ਪੈਸੇ ਪੈਸੇ ਕਾ।
ਮਿੰਟ 'ਚ ਇੰਨੇ ਪੈਸੇ ਕੱਢ ਕੇ ਰੱਖਤੇ।
ਹਾਂ,
ਚੱਲ ਕੋਈ ਨਾ ਬੇਬੇ।
ਚਲੋ ਇਹ ਤਾਂ ਟੈਨਸ਼ਨ ਦੂਰ ਹੋਈ ਮਾਤਾ, ਚਲ।
ਹੋਰ ਘਰ ਘਰ ਹੀ ਰਹੀਆਂ ਜਿਹੀਆਂ ਹੋਣ।
ਚੱਲ ਬੇਬੇ, ਹੁਣ ਆਪਾਂ ਇਹਦੇ ਨਾਲ ਪਿਆਰ ਨਾਲ ਰਿਹਾ ਕਰਾਂਗੇ, ਆਪਾਂ ਵੀ ਨੀ ਵਿਚਾਰੀ ਨੂੰ ਕਦੇ ਮਾੜਾ ਚੰਗਾ ਬੋਲਦੇ।
ਹਾਂ, ਨਾ ਨਾ ਪੁੱਤ, ਆਪਾਂ ਨੀ ਕਹਿੰਦੇ ਇਹਨੂੰ ਕੁਛ।
ਚਲੋ ਹੁਣ ਰਲ ਕੇ ਰਹੋ, ਠੀਕ ਹੈ? ਤੇ ਮੈਂ ਜਾਣਾ ਦੁਕਾਨ ਤੇ।
ਹਾਂ, ਠੀਕ ਆ ਪੁੱਤ।
ਫਿਰ ਮੈਂ ਵੀ ਚੱਲਾਂ ਕਿ ਬੈਠੋ?
ਨਾ, ਤੁਸੀਂ ਰਹੋ ਇੱਥੇ, ਮੈਂ ਜਾਣਾ ਕੱਲਾ।
ਚਲੋ ਠੀਕ ਹੈ। ਚੱਲ ਬੇਬੇ, ਅਸੀਂ ਵੀ ਸਬਜ਼ੀ ਸੁਬਜ਼ੀ ਕਰ ਲਈ।
ਚੱਲ ਪੁੱਤ, ਮੈਂ ਖਾਂਦੀ ਆ ਮਟਰ।
ਨਾ ਨਾ, ਕੋਈ ਨਾ ਬੇਬੇ, ਤੂੰ ਬੈਠ।
ਲੈ ਕੁੜੀ ਨੂੰ ਆਵਾਜ਼ ਮਾਰਦੀ, ਮੈਂ ਉਹਨੂੰ ਸਿਖਾਉਣੀ ਆ। ਪ੍ਰੀਤ,
ਹਾਂਜੀ ਭਾਬੀ।
ਉਰੇ ਆ ਜਾ ਨਾ। ਤੂੰ ਕੀ ਕਰੀ ਜਾਂਦੀ ਸੀ?
ਫੋਨ ਦੇਖੀ ਜਾਂਦੀ ਸੀ ਭਾਬੀ।
ਫੋਨ ਹੀ ਦੇ ਪੱਲੇ ਰਹਿ ਜੂਗਾ, ਹੋਰ ਕੁਝ ਨਹੀਂ ਰਹਿਣਾ, ਠੀਕ ਆ? ਤੇਰੇ ਆ ਪਈਆਂ ਗਾਜਰਾਂ ਨਾਲੇ ਮਟਰ, ਠੀਕ ਆ? ਸਬਜ਼ੀ ਬਣਾ ਲੈ, ਕੱਟ ਲੈ ਤੇ ਬਣਾਓ।
ਕੋਈ ਨਾ ਭਾਬੀ।
ਹਾਂ, ਸਿੱਖ ਲੈ ਨਾ, ਬਗਾਨੇ ਘਰੇ ਜਾਣਾ, ਹੁਣ ਵਿਆਹ ਕਰਨਾ ਤੇਰਾ।
ਕੋਈ ਨਾ ਭਾਬੀ।
ਹਾਂ, ਚੱਲ ਉਦੋਂ ਬਾਅਦ ਮੇਰੇ ਕੋਲੇ ਆ ਰਹੀ ਉੱਥੇ, ਠੀਕ ਆ? ਰਸੋਈ ਚ ਆ ਕੱਢ ਕੁੱਢ ਕੇ ਮੈਂ ਸਿਖਾ ਦੂੰਗੀ ਕਿਵੇਂ ਬਣਾਉਣੀ ਆ ਸਬਜ਼ੀ ਸੁਬਜ਼ੀ।
ਠੀਕ ਹੈ ਭਾਬੀ। ਠੀਕ ਹੈ ਭਾਬੀ।
ਹਾਂ।